ਗੁਰਨਾਮ ਸਿੰਘ ਜੀ।
ਪਿੰਡ ਕਿਹੜਾ ਜੀ?
ਲੁਬਾਣੇ ਵਾਲੀ ਜੀ।
ਜ਼ਿਲ੍ਹਾ ਜੀ?
ਮੁਕਤਸਰ ਸਾਹਿਬ।
ਹਾਂਜੀ, ਤੁਹਾਨੂੰ ਆਪਾਂ ਪੰਜ ਜੂਸ ਬੋਡੀ ਸਰਵਿਸ ਪੈਕ ਦਿੱਤੇ ਸੀਗੇ ਜੀ ਕੁਝ ਮਹੀਨੇ ਪਹਿਲਾਂ।
ਹਾਂਜੀ ਹਾਂਜੀ ਹਾਂਜੀ।
ਤਾਂ ਉਹਨੂੰ ਵਰਤਣ ਤੋਂ ਬਾਅਦ ਤੁਹਾਨੂੰ ਕੀ ਕੀ ਫਰਕ ਪਿਆ ਜੀ, ਕੀ ਕੀ ਤੁਹਾਡੀਆਂ ਪ੍ਰੋਬਲਮਾਂ ਸੀਗੀਆਂ?
ਬਹੁਤ ਫਰਕ ਪੈ ਗਿਆ ਜੀ। ਮੇਰੇ ਗੋਡਿਆਂ ਤੇ ਬਹੁਤ ਜ਼ਿਆਦਾ ਰਹਿੰਦੀ ਸੀ, ਦਰਦ ਰਹਿੰਦੀ ਸੀ, ਤੁਰਿਆ ਨਹੀਂ ਸੀ ਜਾਂਦਾ ਜੀ। ਹਾਂਜੀ, ਤੇ ਉਹ ਵਰਤਣ ਨਾਲ ਮੈਂ ਕਾਫੀ ਫਰਕ ਪੈ ਗਿਆ, ਜਾਣੀ ਦਾ 60-70 ਰੁਪਏ ਫਰਕ ਪੈ ਗਿਆ ਜੀ।
60-70 ਪੈਸੇ ਤੁਹਾਨੂੰ ਫਰਕ ਪੈ ਗਿਆ, ਤੁਸੀਂ ਇੱਕ ਸਰਵਿਸ ਪੈਕ ਵਰਤਿਆ ਸੀਗਾ 50 ਦਿਨਾਂ ਦਾ ਇੱਕ।
ਹਾਂਜੀ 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 ਹਾਂਜੀ।
ਤੇ ਤੁਹਾਡੇ ਜਿਹੜੇ ਗੋਡੇ ਸੀ, ਗੋਡੇ ਵੀ ਠੀਕ ਹੋ ਗਏ। ਇੱਕ ਤੁਹਾਡੀ ਜਿਹੜੀ ਵੀਕਨੈਸ ਸੀਗੀ, ਉਹ ਵੀ ਸਰੀਰ ਦੇ ਵਿੱਚ ਤਾਕਤ ਕੁਛ।
ਹਾਂਜੀ। ਹਾਂਜੀ ਹਾਂਜੀ ਹਾਂਜੀ, ਸਰੀਰ ਦੇ ਵਿੱਚ ਪੂਰੀ ਫੁਰਤੀ ਆ ਗਈ ਜੀ ਜਾਣੀ ਦਾ। ਬਾਕੀ ਗੱਲ ਪਹਿਲਾਂ ਸਰੀਰ ਸੁਸਤ ਜਿਹਾ ਰਹਿੰਦਾ ਸੀ, ਕੰਮ ਚਿੱਤ ਕਰਦਾ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੁਸਤੀ ਜਿਹੀ ਰਹਿੰਦੀ ਸੀ, ਉਹ ਵੀ ਹੁਣ ਚੱਕੀ ਗਈ। ਹੁਣ ਸਰੀਰ ਮਤਲਬ ਜੇ ਕਹਿ ਦਈਏ ਕੰਮ ਨੂੰ ਦਿਲ ਕਰਦਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਾਕੀ ਜਿਵੇਂ ਚਿੰਤਾ ਝੋਰੇ 'ਚ ਮੈਂ ਖਾਹ ਮੁਖਾ ਵਿਹਲੇ ਟਾਈਮ ਤੇ ਮਤਲਬ ਮੈਂ ਚਿੰਤਾ ਝੋਰੇ 'ਚ ਉਹ ਵੀ ਖਤਮ ਹੋ ਗਏ ਜਾਣੀ ਦਾ ਜੀ।
ਉਹ ਵੀ ਖਤਮ ਹੋ ਗਈ।
ਹਾਂ ਹਾਂ।
ਹਾਂਜੀ, ਹੁਣ ਜਿਹੜੇ ਭੈਣ ਭਰਾ ਤੁਹਾਡੀ ਵੀਡੀਓ ਦੇਖ ਰਹੇ ਆ ਬਜ਼ੁਰਗ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਬੋਡੀ ਸਰਵਿਸ ਪੰਜ ਜੂਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਮੈਂ ਤਾਂ ਜੀ ਯੂਜ਼ ਕਰਨ, ਜ਼ਰੂਰ ਕਰਨ ਜੀ। ਬਾਕੀ ਗੱਲ ਹੈ ਜਿਵੇਂ ਮੈਂ ਠੀਕ ਹੋਇਆ, ਤਕਰੀਬਨ ਲਗਭਗ ਠੀਕ ਹੋਣਗੇ ਜੀ।
ਓਕੇ ਜੀ, ਧੰਨਵਾਦ।
ਹਾਂ।